ਦੋਸਤੋ, Diljit Dosanjh ਨੇ 2024 ਦਾ ਸਭ ਤੋਂ ਵੱਡਾ ਵਰਲਡ ਟੂਰ ਕੀਤਾ। ਕਹਿ ਦਈਏ ਕਿ ਹਾਲੀਵੁੱਡ ਦਾ ਵੀ ਕੋਈ ਅਜਿਹਾ ਸਿੰਗਰ ਨਹੀਂ ਜੋ ਅੱਜ ਦੀ ਡੇਟ ਦੇ ਵਿੱਚ Diljit Dosanjh ਜਿੰਨੇ ਵੱਡੇ ਸ਼ੋਅ ਕਰ ਰਿਹਾ ਹੋਵੇ। ਪੰਜਾਬੀਆਂ ਲਈ ਮਾਣ ਦੀ ਗੱਲ ਆ। ਪਰ ਦੋਸਤੋ, ਤੁਸੀਂ ਹੈਰਾਨ ਹੋਵੋਗੇ ਕਿ Diljit Dosanjh ਨੇ ਇਹ ਕਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਉਸ ਦੀ ਇੱਕ ਸ਼ਰਤ ਨਾ ਮੰਨੀ ਗਈ ਤਾਂ ਉਹ ਇੰਡੀਆ ਦੇ ਵਿੱਚ ਸ਼ੋਅ ਨਹੀਂ ਕਰਨਗੇ। ਉਹ ਸ਼ਰਤ ਕਿਹੜੀ ਆ ਜਿਸ ਕਰਕੇ ਦਿਲਜੀਤ ਨੇ ਇੰਡੀਆ ਦੇ ਵਿੱਚ ਸ਼ੋਅ ਕਰਨ ਤੋਂ ਅੱਗੇ ਤੋਂ ਇਨਕਾਰ ਕਰ ਦਿੱਤਾ? ਜੇਕਰ ਆਪਾਂ ਇਹ ਗੱਲ ਕਰੀਏ ਕਿ Diljit Dosanjh ਨੂੰ ਇੰਡੀਆ ਦੇ ਵਿੱਚ ਪਿਆਰ ਨਹੀਂ ਮਿਲਦਾ ਤਾਂ ਇਹ ਬਿਲਕੁਲ ਝੂਠ ਹੋਊਗੀ, ਕਿਉਂਕਿ ਪੰਜਾਬ ਸਮੇਤ ਜਿੱਥੇ ਦੁਨੀਆ ਨੇ ਇੰਨਾ ਪਿਆਰ ਦਿੱਤਾ, ਉੱਥੇ ਇੰਡੀਆ ਦੀ ਹਰ ਸਟੇਟ ਨੇ Diljit Dosanjh ਨੂੰ ਮਨਾਂ ਮੂੰਹਾਂ ਪਿਆਰ ਦਿੱਤਾ। ਫਿਰ ਇਹ ਗੱਲ ਦਿਲਜੀਤ ਨੇ ਕਿਉਂ ਕਹੀ, ਇਸ ਬਾਰੇ ਅੱਗੇ ਗੱਲ ਕਰਦੇ ਹਾਂ। ਤੁਹਾਨੂੰ ਰਿਕੁਐਸਟ ਆ ਕਿ ਦਿਲਜੀਤ ਦੇ ਫੈਨ ਉਹਨਾਂ ਲਈ ਇੱਕ ਲਾਈਕ ਕਰਨ ਦੇ ਨਾਲ ਨਾਲ ਕਮੈਂਟਾਂ ਦੇ ਵਿੱਚ Diljit Dosanjh ਪੰਜਾਬੀ ਸਟਾਰ ਜਿੰਦਾਬਾਦ ਜ਼ਰੂਰ ਲਿਖੋ ਜੀ। ਦੋਸਤੋ, ਪਿਛਲੇ ਦਿਨ ਹੀ ਜਿਹੜਾ ਚੰਡੀਗੜ੍ਹ ਦੇ ਵਿੱਚ ਸ਼ੋਅ ਹੋਇਆ ਸੀ, ਉਸ ਦੇ ਵਿੱਚ ਲਗਭਗ 50,000 ਦੇ ਕਰੀਬ ਬੰਦਾ ਪਹੁੰਚਿਆ ਸੀ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਸ਼ੋਅ ਦੀ ਜਿਹੜੀ ਟਿਕਟ ਸੀ ਉਸ ਦੀ ਕੀਮਤ ਵੀ 50,000 ਤੱਕ ਸੀ। ਇਸ ਤੋਂ ਘੱਟ ਵਾਲੀਆਂ ਟਿਕਟਾਂ ਵੀ ਸੀ, ਪਰ 50,000 ਤੱਕ ਜਿਹੜੀਆਂ ਟਿਕਟਾਂ ਵਿਕ ਚੁੱਕੀਆਂ ਸੀ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ Diljit Dosanjh ਦੇ ਇੱਕ ਸ਼ੋਅ ਦੀ ਕੀਮਤ ਕੀ ਹੁੰਦੀ ਹੋਊਗੀ। ਜੇਕਰ ਆਪਾਂ ਗੱਲ ਕਰੀਏ ਕਿ Diljit Dosanjh ਨੇ ਇਹ ਗੱਲ ਕਿਉਂ ਕੀਤੀ ਕਿ ਹੁਣ ਉਹ ਇੰਡੀਆ ਦੇ ਵਿੱਚ ਕਦੇ ਵੀ ਸ਼ੋਅ ਨਹੀਂ ਕਰਨਗੇ ਜੇਕਰ ਉਹਨਾਂ ਦੀ ਸ਼ਰਤ ਨਾ ਮੰਨੀ ਗਈ, ਤਾਂ ਉਸ ਦਾ ਇਹ ਕਾਰਨ ਸੀ ਕਿ Diljit Dosanjh ਦਾ ਕਹਿਣਾ ਸੀ ਕਿ ਲੋਕ ਮਹਿੰਗੀਆਂ ਟਿਕਟਾਂ ਲੈ ਕੇ ਮੇਰਾ ਸ਼ੋਅ ਦੇਖਣ ਆਉਂਦੇ ਆ, ਪਰ ਜਿਹੜਾ ਬੰਦਾ 5000 ਰੁਪਏ ਦੀ ਟਿਕਟ ਲੈ ਕੇ ਆਉਂਦਾ ਉਸ ਨੂੰ ਬਹੁਤ ਪਿੱਛੇ ਸੀਟ ਦਿੱਤੀ ਜਾਂਦੀ ਆ। ਉਹ ਜ਼ਿਆਦਾਤਰ ਸਕਰੀਨਾਂ ਦੇ ਉੱਪਰ ਹੀ ਉਹਨਾਂ ਨੂੰ ਦੇਖ ਸਕਦੇ ਆ ਤੇ ਜਿਹੜੇ ਮਹਿੰਗੀ ਟਿਕਟ ਲੈ ਕੇ ਆਉਂਦੇ ਉਹ ਅੱਗੇ ਬੈਠੇ ਹੁੰਦੇ ਆ। ਸੋ Diljit Dosanjh ਦਾ ਕਹਿਣਾ ਸੀ ਕਿ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਅਰੀਨਾ ਸਟੇਜਾਂ ਲੱਗਦੀਆਂ, ਭਾਵ ਕਿ ਸਟੇਜ ਵਿਚਾਲੇ ਲੱਗੀ ਹੁੰਦੀ ਆ ਤੇ ਲੋਕ ਆਸੇ-ਪਾਸੇ ਹੁੰਦੇ ਆ, ਤਾਂ ਸਾਰਿਆਂ ਦੇ ਨਾਲ ਕਿਸੇ ਨੇ ਮਹਿੰਗੀ ਟਿਕਟ ਲਈ ਆ ਜਾਂ ਕਿਸੇ ਨੇ ਸਸਤੀ ਟਿਕਟ ਲਈ ਆ, ਸਾਰਿਆਂ ਦੇ ਨਾਲ ਉਹ ਆਈਜ਼ ਕੰਟੈਕਟ ਬਣਾ ਸਕਦੇ ਆ, ਲੋਕ ਉਹਨਾਂ ਨੂੰ ਕਰੀਬ ਤੋਂ ਦੇਖ ਸਕਦੇ ਆ। ਇੱਦਾਂ ਦੀਆਂ ਸਟੇਜਾਂ ਇੰਡੀਆ ਦੇ ਵਿੱਚ ਲੱਗਣੀਆਂ ਚਾਹੀਦੀਆਂ, ਕਿਉਂਕਿ Diljit Dosanjh ਆਪਾਂ ਜਾਣਦੇ ਹਾਂ ਕਿ ਇਸ ਟਾਈਮ ਬਹੁਤ ਉੱਪਰਲੇ ਲੈਵਲ 'ਤੇ ਪਹੁੰਚ ਚੁੱਕਿਆ, ਕੋਈ ਆਮ ਸਿੰਗਰ ਨਹੀਂ ਰਿਹਾ। ਇਸ ਕਰਕੇ ਉਹਨਾਂ ਦੀ ਇਹ ਮੰਗ ਸੀ ਕਿ ਇੰਡੀਆ ਦੇ ਵਿੱਚ ਵੀ ਅਰੀਨਾ ਸਟੇਜਾਂ ਲਗਾਈਆਂ ਜਾਣ, ਜੋ ਵੀ ਉਹਨਾਂ ਨੂੰ ਦੇਖਣ ਆਉਂਦਾ ਕੋਈ ਵੀ ਨਾਰਾਜ਼ ਵਾਪਸ ਨਾ ਜਾਵੇ, ਚਾਹੇ ਉਹਨਾਂ ਨੇ 5000 ਦੀ ਟਿਕਟ ਹੀ ਕਿਉਂ ਨਾ ਲਈ ਹੋਵੇ, ਉਹਨਾਂ ਨੂੰ ਕਰੀਬ ਤੋਂ ਜ਼ਰੂਰ ਦੇਖ ਸਕੇ। ਦੋਸਤੋ, ਜਿੱਥੇ ਲੋਕ Diljit Dosanjh ਨੂੰ ਇੰਨਾ ਪਿਆਰ ਕਰਦੇ ਆ, ਉੱਥੇ ਹੀ ਕੁਝ ਕੁ ਲੋਕ ਉਹਨਾਂ ਤੋਂ ਜੈਲਸੀ ਵੀ ਕਰਦੇ ਆ। ਪਿਛਲੇ ਦਿਨੀ ਆਪਾਂ ਦੇਖਿਆ ਸੀ ਕਿ Diljit Dosanjh ਦੇ ਕੁਝ ਕੁ ਸ਼ੋਅ ਕੈਂਸਲ ਵੀ ਹੋਏ ਸੀ, ਜਿਸ ਕਰਕੇ Diljit Dosanjh ਭਾਵੇਂ ਕਿੰਨਾ ਹੀ ਡਾਊਨ ਟੂ ਅਰਥ ਬੰਦਾ ਹੋਵੇ, ਪਰ ਜ਼ਰੂਰ ਗੁੱਸਾ ਆਉਂਦਾ ਕਿ ਕਿਉਂ ਲੋਕ ਇੱਦਾਂ ਕਰ ਰਹੇ ਆ। ਸੋ ਉਹਨਾਂ ਲੋਕਾਂ ਦੇ ਲਈ Diljit Dosanjh ਨੇ ਪੁਸ਼ਪਾ ਫਿਲਮ ਦਾ ਇੱਕ ਡਾਇਲੌਗ ਬੋਲ ਕੇ ਉਹਨਾਂ ਨੂੰ ਕਰਾਰਾ ਜਵਾਬ ਵੀ ਦਿੱਤਾ ਸੀ।
ਸੋ ਦੋਸਤੋ, ਅਖੀਰ ਵਿੱਚ ਇਹੀ ਕਵਾਂਗੇ ਕਿ Diljit Dosanjh ਪੰਜਾਬੀਆਂ ਦਾ ਭਰਾ ਤੇ ਆਪਾਂ ਨੂੰ ਉਹਨਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਸਗੋਂ ਆਪਾਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਇੱਕ ਸਾਡਾ ਪੰਜਾਬੀ ਭਰਾ ਇੰਨੇ ਉੱਚੇ ਲੈਵਲ ਤੇ ਪਹੁੰਚ ਗਿਆ। ਉਸ ਦੀ ਦੱਬ ਕੇ ਸਪੋਰਟ ਕਰਨੀ ਚਾਹੀਦੀ ਆ ਕਿ ਉਹ ਪੰਜਾਬੀਆਂ ਦਾ ਨਾਮ ਤੇ ਪੰਜਾਬੀਆਂ ਦੀ ਪੱਗ ਨੂੰ ਦੁਨੀਆ ਦੇ ਉੱਪਰ ਰੋਸ਼ਨ ਕਰ ਰਿਹਾ। ਜੇਕਰ ਤੁਸੀਂ ਪੰਜਾਬੀ ਆ ਤੇ Diljit Dosanjh ਨੂੰ ਲਾਈਕ ਕਰਦੇ ਆ, ਪਿਆਰ ਕਰਦੇ ਆ, ਤਾਂ ਨੀਚੇ ਉਹਨਾਂ ਦੇ ਲਈ ਇੱਕ ਕਮੈਂਟ ਜ਼ਰੂਰ ਕਰੋ। ਇਸ ਵੀਡੀਓ ਦੇ ਉੱਪਰ Diljit Dosanjh ਦੇ ਲਈ 10,000 ਲਾਈਕ ਜ਼ਰੂਰ ਆਉਣੇ ਚਾਹੀਦੇ ਆ। ਸੋ ਦੋਸਤੋ, ਹੋਰ ਅਪਡੇਟਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਧੰਨਵਾਦ ਜੀ।